ਅੱਜੀ ਸਸੀਕਾਲ ਜੀ ਅੱਜ ਸਾਡੇ ਕੋਲ ਬਹੁਤ ਹੀ ਵਧੀਆ ਸੀਨੀਅਰ ਪਾਜੀ ਮੈਨੂੰ ਬੋਲ ਤੇ ਲੈਣ ਦੋ ਤੁਸੀਂ ਪਹਿਲਾਂ ਖੈਂ ਖੈਂ ਲਾਈਏ ਪਾਜੀ ਤੁਸੀਂ ਆਖਿਆ ਉਹ ਤਾਂ ਜੇ ਰੁਕ ਚੁੱਕ ਚੁੱਪ ਕਰ ਮੈਨੂੰ ਇੰਟਰੋਡਕਸ਼ਨ ਦੇ ਲੈਂਦੇ ਪਹਿਲਾਂ ਐਵੇਂ ਸਸੀਕਾਲ ਜੀ ਯਾਰ ਤੂੰ ਮੈਨੂੰ ਕਿਉਂ ਰੋਕਦਾ ਯਾਰ ਉਹ ਬਾਈ ਤੁਸੀਂ ਕਰੋ ਇੰਟਰਵਿਊ ਚਲੋ ਇੰਟਰਵਿਊ ਕਰਨਾ ਹੈ ਨਹੀਂ ਨਹੀਂ ਜੀ ਚਲੋ ਪਾਜੀ ਬੋਲਣਾ ਨਹੀਂ ਦੇਣਾ ਚਰਮੈਣਾ ਕੋਈ ਓਕੇ ਓਕੇ ਅੱਜੀ ਸਸੀਕਾਲ ਜੀ ਤੁਸੀਂ ਸੁਣਿਆ ਬੜੇ ਸੁਰਾਂ ਦੇ ਬਾਸਾ ਤੇ ਸਾਡੇ ਕੋਲੋਂ ਬੇਕਾਰ ਆਹਹ ਕੇਵਲ ਟੁਣਾ ਟੁਣਾ ਇਹਦਾ ਨਾਂਜੀ ਟੁਣਾ ਤੇ ਇਹਦੇ ਕੋ ਅੱਜ ਸੁਣਾ ਗਏ ਜੀ ਥੋੜੀਆਂ ਬੋਤੀਆਂ ਗੱਲਾਂ ਤੇ ਸੁਰਾਂ ਦੇ ਬਾਸਾ ਤੁਸੀਂ ਬਹੁਤ ਵੇਖੇ ਨੇ ਇਹ ਆ ਜੀ ਸੁਰਾਂ ਦੇ ਸੁਰਾਂ ਦਾ ਵਾਜਾ ਹਾਂਜੀ ਆਹਾ ਚਲੋ ਹਾਂਜੀ ਸਸਰੀਕਾਲ ਦੀ ਭਾਜੀ ਕੀ ਹਾਲ ਜੇ ਤੁਹਾਡਾ ਬਸ ਵਧੀਆ ਤੁਸੀਂ ਸੋਂ ਠੀਕ ਜੀ ਹਾਂਜੀ ਵਧੀਆ ਵਧੀਆ ਜੀ ਅੱਛਾ ਮੇਰੀ ਇਹ ਗੱਲ ਸੁਣੋ ਜੀ ਪੜੀ ਤੁਹਾਡੀ ਮੈਂ ਨਾ ਇੱਥੋਂ ਤੱਕ ਕਿ ਆ ਦੋ ਚਾਰ ਪਿੰਡਾਂ ਤੱਕ ਹੀ ਸੁਣਿਆ ਮੈਂ ਤੁਹਾਡਾ ਨਾਂ ਹਾਂਜੀ ਹਾਂਜੀ ਬਾਕੀ ਪਿੰਡਾਂ ਦੇ ਵੀ ਹਣੇ ਨੂੰ ਪਤਾ ਹੀ ਨਹੀਂ ਹੈ ਕੋਈ ਬਿਲਕੁਲ ਬਿਲਕੁਲ ਅੱਗੇ ਪਹੁੰਚੀ ਨਹੀਂ ਟਿਕਟਕ ਅੱਗੇ ਪਹੁੰਚੀ ਬੰਦਾ ਸਹੀ ਆ ਬੰਦਾ ਵੀ ਅੱਗੇ ਜੇ ਨਹੀਂ ਗਾ ਪਹੁੰਚਿਆ ਅਸਲ ਕਿੰਨੇ ਗਾਣੇ ਭਾਜੀ ਆ ਗਏ ਤੁਹਾਡੇ ਮਾਰਕੀਟ ਚ ਲੋ ਹਾਲ ਤੱਕ ਹਜੇ ਤਿੰਨ ਚਾਰ ਕੱਢੇ ਸੀ ਅੱਛਾ ਜੀ ਹਜੇ ਇੱਕ ਵੀ ਨਹੀਂ ਹੋ ਰਿਲੀਜ਼ ਹੋਇਆ ਕੋ ਭਾਜੀ ਅਸਲ ਜੇ ਭਾਜੀ ਗਲਤੀਆਂ ਹੁੰਦੀਆਂ ਰਹਿੰਦੀਆਂ ਨੇ ਅੱਛਾ ਜੀ ਪਰ ਤੁਹਾਡਾ ਤਾਂ ਨਹੀਂ ਬੇੜਾ ਗਰ ਕੋਇ ਨਾ ਨਾ ਠੀਕ ਹੈ ਜੀ ਹਾਂ ਜੀ ਜੀ ਤੁਸੀਂ ਸੁਣਿਆ ਹੋਗਾ ਸੁਣਾ ਦਾ ਰਾਜਾ ਸੁਣਾ ਦਾ ਰਾਜਾ ਦਾ ਤੁਸੀਂ ਹਰ ਇੱਕ ਦਿਨ ਸੁਣਿਆ ਹੋਣਗੇ ਕਿੰਨੇ ਵਧੀਆ ਸਿੰਗਰ ਆ ਰਹੇ ਨੇ ਸੁਰਾਂ ਦਾ ਰਾਜਾ ਤੇ ਇਹ ਆ ਜੀ ਬੇ ਸੁਰਾਂ ਦਾ ਵਾਜਾ ਮੈਨੂੰ ਵੀ ਆਦਤ ਜੀ ਪੈ ਗਈ ਯਾਰ ਤੁਸੀਂ ਬੈਠੋਗੇ ਸਾਡੇ ਨਾਲ ਤਾਂ ਤੁਸੀਂ ਕਹੋਗੇ ਵਾ ਵਾ ਬਾਜੀ ਕੀ ਬਾਤ ਹੈ ਅੱਜ ਫੜੀ ਜੀ ਦੇਖੋ ਉਹ ਨਾਨਾ ਵੀਰੇ ਕੀ ਕੀ ਜਾਣੇ ਦੱਸ ਹੱਥ ਹੋ ਗਿਆ ਇਹ ਭਾਜੀ ਆਪਣਾ ਸ਼ੌਂਕ ਜੇ ਅੱਛਾ ਸ਼ੌਂਕ ਜੀ ਸ਼ੌਂਕ ਨੇ ਡੰਡਾ ਫੜਿਆ ਜੀ ਉਹ ਤੁਹਾਨੂੰ ਪਤਾ ਰਾਹ ਜਾਂਦੇ ਕੁੱਤਾ ਕੁੱਤਾ ਪੈ ਜਾਂਦਾ ਵਾ ਹਾਂ ਇਹ ਤਾਂ ਗੱਲ ਹੈ ਬੰਦੇ ਦੀ ਬਾਗ ਵੀ ਬੜੀ ਸਹੀ ਗੱਲ ਭਾਜੀ ਤੇ ਬਾਈ ਜੀ ਕਿੰਨੇ ਜੀ ਗਾਣੇ ਢੱਡ ਪਏ ਆ ਗਏ ਮਾਰਕੀਟ ਚ ਤਿੰਨ ਚਾਰ ਗਾਣੇ ਕੀਤੇ ਸੀ ਅਛਾ ਇਹ ਕਿਸ਼ਟਾ ਗੱਡੀਆਂ ਸੀ ਦੁਕਾਨ ਤੇ ਇੱਕ ਵੀ ਨਹੀਂ ਪੁੱਜੀ। ਕੀ ਗੱਲ ਕੋ ਚੋਰ ਚੂਰ ਲੈ ਗਏ ਫੜ ਕੇ? ਨਾ ਨਾ ਘਰੇ ਪਈਆਂ ਸੀ। ਮੈਂ ਪਹਿਲਾਂ ਆਪ ਸੁਣ ਲਈਏ। ਅਛਾ ਫਿਰ ਲਾ ਆਪਣੇ ਜੋਗਰ ਰਿਕਾਰਡਿੰਗ ਲਈ ਰੱਖਿਆ। ਅਜੇ ਮਤਲਬ ਕੀ ਮੈਂ ਕੱਲ ਪੁੱਛਣ ਦਾ ਇਥੇ ਮੈਂ ਤੁਹਾਡੇ ਪਿੰਡ ਦਾ ਇੱਕ ਸਿੰਗਰ ਆ ਤੁਹਾਡਾ ਨਾਂ ਯਾਰ ਨਾਂ ਤਾਂ ਮੈਨੂੰ ਕੀ ਸੀ? ਟੂਣਾ। ਟੂਣਾ। ਹਾਂਜੀ। ਟੂਣਾ। ਕੀ ਗੱਲ ਲੋਕਾਂ ਟੂਣਾ ਟਾਣਾ ਕਰਤਾ ਤੁਹਾਡੇ ਤੱਕ ਜਿਹੜੀ ਖ਼ਬਰ ਵੀ ਪਹੁੰਚੀ? ਓਹੋ ਨਹੀਂ ਨਹੀਂ ਪਾਜੀ ਅਸਲ ਤੇ ਤੁਸੀਂ ਗਲਤ ਸਮਝ ਰਹੇ ਹੋ। ਹਾਂਜੀ ਹਾਂਜੀ। ਆਪਣਾ ਨਾਮ ਆ ਨਾ ਜਿਹੜਾ ਟੂਣਾ ਟੂਣਾ। ਹਾਂ। ਇੱਕ ਆਪਣਾ ਬੇਟਾ ਹੀ ਆ ਜਿਹਨੇ ਖਰਾਕੀ ਆ ਕੀ ਆ ਆਪਣਾ ਪੁੱਤਰ ਆ ਜੀ ਅੱਛਾ ਜੀ ਹਾਂ ਜੀ ਉਹਨਾਂ ਕਹਿਆ ਕਿ ਤੀਹ ਚਲੋ ਟੋਣਾ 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 ਅੱਛਾ ਭਾਜੀ ਕੀ ਆ ਕਿ ਲਾ ਦੇ ਟੋਣੇ ਦੇ ਟੋਣਾ ਹਾਂ ਫਿਰ ਤੁਸੀਂ ਕੇਸ ਦਾ ਨਾਂ ਵੀ ਟੋਣਾ ਰੱਖਿਆ ਨਾ ਨਾ ਕੇਸ ਆਪਣੀਆਂ ਹੀ ਪਿੱਛੇ ਦੀ ਮਿਸਪੂ ਜਾਣਾ ਉਹ ਅੱਛਾ ਜੀ ਹੁਣ ਜੇ ਆਈ ਹਾਂ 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 ਜੀ ਬਾਹ ਮਹੀਨਾ ਕਿੱਕ ਹੋ ਗਿਆ ਅੱਛਾ ਅੱਛਾ ਮਿਸਪੂ ਜਾਣਾ ਹਾਂ ਜੀ ਭਾਜੀ ਕਿਤੇ ਭਲੇ ਖਾਜ ਤੁਹਾਨੂੰ ਨਾ ਨਾ ਸੁਪਨੇ ਚ ਹੀ ਆ ਉਹ ਅੱਛਾ ਬਸ ਸੁਪਨੇ ਹੋ ਜਾਏ ਤੇ ਉਹ ਕੀ ਬੋਲਿਆ ਫਿਰ ਤੂੰ ਸੁਪਨੇ ਚ ਸੁਪਨੇ ਜੇ ਮੈਂ ਜਾਣ ਆ ਵਾ ਪਿਛੇ ਪਿਛੇ ਪਾਜੀ ਕੈਮਰਾ ਵਜਣ ਡਿਆ ਗਾਣਾ ਪਿਛੋ ਅਜਣ ਡਿਆ ਹਣਾ ਤੇ ਹਿਸਾਬ ਲਾ ਲੋ ਨਹੀਂ ਗਾਣਾ ਮਤਲਬ ਤੁਹਾਡੇ ਪਿਛੋਂ ਲੱਗ ਕੇ ਵਜਣ ਡਿਆ ਨਾ ਨਾ ਹਾਂ ਬਾਈ ਵੀ ਕੈਮਰਾ ਅਸਾਂ ਕੈਮਰਾ ਵਜਣ ਡਿਆ ਅਸਾਂ ਕੈਮਰਾ ਵਜਣ ਡਿਆ ਵੀ ਕੈਮਰੇ ਵਾਲਾ ਬੱਜਦਾ ਨਾਲ ਤੁਹਾਡੇ ਨਹੀਂ ਨਹੀਂ ਕਿਉਂਕਿ ਪਾਜੀ ਜ਼ਿਆਦਾ ਖਰੀ ਜਾਣੇ ਤੇ ਹਾਂਜੀ ਬਸ ਮੋੜੇ ਤੇ ਹੱਥ ਨਾਲ ਲੋ ਅਸ ਕੀ ਗੱਲ ਫੋੜਾ ਨਾ ਨਾ ਲਿਆ ਵਾ ਲਿਆ ਵਾ ਅਸ ਕੀ ਗੱਲ ਕਿੱਦਾਂ ਮਤਲਬ ਕਿਤੇ ਸਟੇਜ ਟੂਰ ਲਾਣਗੇ ਨਾ ਨਾ ਯਾਰ ਖੇਨੇ ਮੈਨੂੰ ਸੱਡਾ ਹੀ ਜਾਗੋ ਤੇ ਅੱਛਾ ਤੇ ਮੈਂ ਚੱਲ ਗਿਆ ਤੇ ਮੈਂ ਬੋਲੀ ਪਉਣਗਾ ਅੱਛਾ ਚਲੋ ਆਇਆ ਕਰਦੇ ਆ ਤੁਹਾਡੀ ਗੱਲ ਉੱਧਰ ਜਾ ਕੇ ਸੁਣਦੇ ਆ ਹਾਂਜੀ ਆ ਜਾਓ ਆ ਜਾਓ ਸਾਈਡ ਤੇ ਆ ਜਾ ਗੱਲ ਸੋਣ ਆਪਾਂ ਬਲਾ ਕਿੱਥੇ ਸੀ ਮੋੜਾ ਹੇ ਲਗਿਆ ਹਾਂਜੀ ਹਾਂਜੀ ਤੇ ਫਿਰ ਕਿੱਦਾਂ ਮੋੜਾ ਹੇ ਲਿਆ ਉਹ ਪਾਜੀ ਮੈਂ ਫਿਰ ਜਾਗੋ ਤੇ ਗਿਆ ਸੀ ਅੱਛਾ ਹਾਂਜੀ ਠੀਕ ਆ ਤੇ ਉੱਥੇ ਨਾ ਮੈਂ ਹਜੇ ਸੋੜੀ ਲਿਆ ਵਾ ਅੱਛਾ ਹਾਂਜੀ ਸੁਰ ਲਾਇਆ ਹਾਂਜੀ ਸੁਰ ਵੀ ਇਹੋ ਜਿਹਾ ਲਾਇਆ ਕਿ ਉਹਨਾਂ ਦੀ ਕੁੱਤੀ ਆ ਗਈ ਸੁਰ ਚ ਕੀ ਕਿਹਾ ਤਾ ਸੀ ਤੁਸੀਂ ਦਾ ਹਾਂ ਸੁਰ ਚ ਆਖਿਆ ਸੀ ਈ ਪਾਸੋਂ ਉਸ ਤੋਂ ਕੁੱਤੀ ਆਈ ਕੁੱਤੀ ਵਜਦੀ ਵੇ ਜੋਇਰ ਪੰਡ ਚ ਕਾ ਦੋ ਹਾਂਜੀ ਕੁੱਤੀ ਜਦੋਂ ਵਜਦੀ ਨਾ ਹੂੰ ਤੇ ਤੁਹਾਨੂੰ ਪਤਾ ਮੈਂ ਪਹਿਲਾਂ ਵੀ ਜਿਹੜਾ ਸੁਰ ਲਾਇਆ ਉਹ ਭਲੇ ਕਿਦਾਂ ਕੀਤਾ ਸੀ ਈ ਤੇ ਭਾਜੀ ਮੈਂ ਆ ਡਿੱਗ ਗਿਆ ਭਾਜੀ ਇੱਧਰ ਤੁਸੀਂ ਮੈਨੂੰ ਛੱਡਦੇ ਲੱਗੇ ਫਰੀ ਆਪਣੇ ਸੋਰੀ ਦੰਦੇ ਆ ਸਹੀ ਆ ਤਾਂ ਨਹੀਂ ਕੈਸਤਾ ਆਉਂਦੀ ਆ ਬਾਜੀ ਕਿਸੇ ਦੇਖਣ ਜਿਆਦਾ ਹੱਦ ਹੋ ਆ ਤੇ ਮਜਾਕ ਨਹੀਂ ਨਹੀਂ ਮੇਰਾ ਆਪਣਾ ਚਲੋ ਮੈਂ ਜਾਗਾ ਸਾਥ ਤੇ ਫੇਰ ਨਾ ਡਿੱਗਾ ਮੈਂ ਭਾਂਡਿਆਂ ਤੇ ਟੱਬ ਨਹੀਂ ਹੁੰਦਾ ਉਹਦੇ ਵਿੱਚ ਮੈਂ ਡਿੱਗ ਗਿਆ ਤੇ ਮੋਢਾ ਜਿਹੜਾ ਥੱਲੇ ਆ ਗਿਆ ਹੂੰ ਮੋਢਾ ਮਤਲਬ ਥੱਲੇ ਉਹਦਾ ਬਸ ਗਿਆ ਵਾ ਹਾਂ ਨਹੀਂ ਨਹੀਂ ਬਾਟ ਨਹੀਂ ਗਿਆ ਕਰਚ ਕਰਚੂ ਤਾਂ ਜੀ ਵੀ ਕਰਚ ਕਰਾਉਂਦਾ ਹਾਂ ਹਾਂ ਹੱਡੀਆਂ ਜਿਹੜੀਆਂ ਹਿਲਦੀਆਂ ਹਾਂ ਹਾਂ ਜਾਂ ਮੇਰਾ ਵੀ ਪੰਡ ਚ ਕਾ ਵਾ ਚਲੋ ਕੋਈ ਨਹੀਂ ਕੋਈ ਨਹੀਂ ਚਲੀ ਗਈ ਚਲੇ ਅੱਛਾ ਹਾਂਜੀ ਹਾਂਜੀ ਤੁਹਾਡੇ ਵੀ ਹਲੇ ਦੋ ਚਾਰ ਗਾਣੇ ਆਏ ਆ ਪਰ ਮੇਰੇ ਤੱਕ ਵੀ ਨਹੀਂ ਪਹੁੰਚੇ ਜੇ ਵੈ ਹਾਂਜੀ ਪਹੁੰਚੇ ਤਾਂ ਮੇਰੇ ਤੱਕ ਨਹੀਂ ਆਪਾਂ ਹੌਲੀ ਹੌਲੀ ਪਹੁੰਚਾਵਾਂਗੇ ਨਾ ਅੱਛਾ ਹਾਂਜੀ ਹੌਲੀ ਹੌਲੀ ਪਹੁੰਚਾਵਾਂਗੇ ਹਾਂਜੀ ਫੇ ਪੇਟੀ 'ਚ ਰੱਖੇ ਆ ਅੱਛਾ ਪੇਟੀ 'ਚ ਰੱਖੇ ਆ ਇਹਦਾ ਤਹਿਲਾ ਕੇ ਰੱਖੇ ਨਾ ਨਾ ਕੰਬਲ 'ਚ ਲਵੇਟ ਕੇ ਅੱਛਾ ਕੰਬਲ 'ਚ ਲਵੇਟ ਕੇ ਠੀਕ ਹੋਣਾ ਤੁਹਾਨੂੰ ਪਤਾ ਠੰਡ ਵੀ ਆ ਨਾ ਠੀਕ ਠੀਕ ਠੰਡ ਦੇ ਵਿੱਚ ਤੁਹਾਨੂੰ ਪਤਾ ਕੇਸ ਤੱਕ ਘਸ ਜਾਂਦੀਆਂ ਫੇ ਤੇ ਚਲੋ ਫਿਰ ਅੱਜ ਕੋਈ ਆਪਣਾ ਗਾਣਾ ਹੀ ਹੋ ਜੇ ਫਿਰ ਸੁਣਾਓ ਕੋਈ ਗਾਣਾ ਗਾ ਥੋੜਾ ਜਿਨੋ ਆ ਆਰ ਨੇ ਇਤਨੇ ਬੋਲਿਆ ਸੀ ਅੱਛਾ ਤੁਹਾਡਾ ਲਿਖਿਆ ਸੀ ਹਾਂਜੀ ਅੱਛਾ ਹਾਂਜੀ ਕਿਹੜਾ ਗਾਣਾ ਹੈ ਇਸ ਤਰਾ ਯਾਰ ਡਿਫਲਟਰ ਤਾਂ ਹੋਇਆ ਅੱਛਾ ਕੁਝ ਬੰਦੇ ਡਿਫਲਟਰ ਟੱਕੇਗੇ ਭਾਜੀ ਉਹਦੇ ਤੁਹਾਡਾ ਗਾਣਾ ਲਿਖਿਆ ਹਾਂਜੀ ਭਾਜੀ ਮੇਰਾ ਗਾਣਾ ਵਾ ਠੀਕ ਆ ਭਾਜੀ ਹਾਂਜੀ ਤੇ ਲਿਖਿਆ ਵੀ ਮੈਂ ਆਪਲੇ ਕਿਵੇਂ ਆ ਹੂੰ ਰਾਤ ਨੂੰ ਟੀਵੀ ਤੇ ਆਂਦਾ ਹਾਂ ਅੱਛਾ ਮੈਂ ਛੱਟ ਕਲਿੱਪ ਲੇ ਲਿਆ ਉਸੇ ਵਲੇ ਮੈਂ ਸਵੇਰੇ ਇੰਟਰਵਿਊ ਦੇਣ ਜਾਣਾ ਵਾ ਚੰਨ ਮਾ ਦੇ ਡਾਈ ਦਾ ਮੈਂ ਕਹ ਸ਼ਾਇਦ ਪਾਜੀ ਨੇ ਲਿਖਿਆ ਮੈਂ ਪਾਜੀ ਰਿਆਰ ਨੇ ਉਹਨੂੰ ਵੀਰ ਨੂੰ ਭਲੇਖਾ ਲੱਗਾ ਵੀ ਵੀਰ ਦਾ ਨਾਂ ਨਹੀਂ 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 ਪਾਜੀ ਟੀਵੀ ਚ ਮੈਂ ਟੁਣਾ ਦੇ ਕਿਤੇ ਨਾਂ ਹੀ ਨਹੀਂ ਆਇਆ ਵਿੱਚ ਨਹੀਂ ਨਹੀਂ ਹਾਂ ਅੱਛਾ ਮਲੇ ਵੀ ਆਰ ਨੇ ਤਾਂ ਹੀ ਗਾਣਾ ਤੁਸੀਂ ਟੀਵੀ ਚ ਚੁੱਕ ਕੇ ਲੈਤਾ ਹਾਂਜੀ ਹਾਂਜੀ ਬਲੇ ਇੰਟਰਵਿਊ ਲਈ ਕਿਥੇ ਸੌਣ ਆਇਆ ਜੀ ਜਰੂਰ ਜੀ ਜਰੂਰ ਤੁਸੀਂ ਆਵੇਂ ਹੈ ਨਾ ਪੜੀ ਦਿਲ ਦੀ ਗੱਲ ਪੜੀ ਲੈਣੇ ਪੜੀ ਪੜੀ ਉਹਨੂੰ ਤਾਂ ਪਤਾ ਲੱਗ ਗਿਆ ਹੂੰ ਇੱਕ ਕੁੜੀ ਹੀ ਕਹਿੰਦੀ ਏ ਭਾਜੀ ਕਿਉਂ ਹੈ ਤੇ ਭਰਾਵਾ ਗਾਣਾ ਸੁਣਾਉਣ ਨੂੰ ਕਹਾ ਜਮਾਂ ਨੂੰ ਥੋੜੀ ਕਹਿ ਤੈਨੂੰ ਉਹ ਭਾਜੀ ਆਪਣਾ ਸੋਰੀ ਇਹੀ ਆ ਪਰ ਮੈਂ ਪਰੇ ਵਕੇ ਬੈਠਾ ਨਹੀਂ ਨਹੀਂ ਪਰੇ ਕਿਉਂ ਤਸ ਭਰਾਵਾ ਦੇ ਨਾਲ ਪਰਹਾ ਤੁਹਾਨੂੰ ਪਤਾ ਦੂਰ ਬੈਠੇ ਚੰਗੇ ਲੱਗਦੇ ਆ ਉਹ ਉਹ ਭਾਜੀ ਉਹ ਟਾ ਡਾਵਲ ਹੋ ਜੇ ਤੂੰ ਬਰੋਂ ਇਧਰ ਸੁੱਤੀ ਜਾਣਾ ਓਹ ਡਸਟ ਵੀ ਨਹੀਂ ਲੱਭਾ ਅੱਛਾ ਚਲ ਸੁਣਾਉ ਗਾਣਾ ਇੱਕ ਕੁੜੀ ਹੀ ਕਹਿੰਦੀ ਈ ਚਿੱਟੇ ਦੁੱਧ ਦੇ ਨਾਲ ਕਬੂਤਰੀ ਉੱਡੇ ਦੀ ਵੇਖੀ ਨਾ ਪਾਜੀ ਆਪਣਾ ਪਹਿਲਾ ਲੈ ਆਵਾ ਇਸੇ ਪਹਿਲਾ ਲੈ ਤਾਦਾ ਇਹ ਕਹਾਣਾ ਵੈਸੇ ਤੋ ਹੀ ਗਿਆ ਨਹੀਂ ਨਹੀਂ ਲਿਖਿਆ ਤੂੰ ਆ ਨਹੀਂ ਨਹੀਂ ਪਾਜੀ ਅਸਲ ਤੇ ਤੁਹਾਨੂੰ ਗਲਤੀ ਹੋ ਗਈ ਮੈਂ ਅਸਲ ਜੇ ਨਾ ਇੰਸਟਾਗ੍ਰਾਮ ਚਲਾ ਲੈ ਤਾਂ ਤੈਰੀ ਹੀ ਆ ਗਈ ਅਸਾ ਮੈਨੂੰ ਤੇਰਾ ਗਾਣਾ ਨਹੀਂ ਨਹੀਂ ਮੇਰਾ ਗਾਣਾ ਵੀ ਨਾ ਸੋਹਣਾ ਗਾਣਾ ਵੀ ਕਿੱਥੋਂ ਲੈ ਲਿਆ ਜੀ ਅੱਛਾ ਜੇ ਤੁਸੀਂ ਕੋਈ ਆਪਣਾ ਵੀ ਸੁਣਾ ਨਾ ਆਪਣਾ ਵੀ ਗੱਜਾ ਆਪਣਾ ਵੀ ਜਿਹੜਾ ਤੁਸੀਂ ਜਿਹੜੇ ਤੁਹਾਡੇ ਗਾਣੇ ਆਉਣ ਵਾਲੇ ਆ ਜਿਹੜੇ ਤੁਸੀਂ ਕੈਂਡ ਵੀ ਮਾਰਕੀਟ 'ਚ ਹਜੇ ਆਉਣ ਵਾਲੇ ਆ ਪਰ ਆਏ ਨਹੀਂ ਹਜੇ ਮੇਰੇ ਕੋਲ ਹੀ ਨੇ ਹਾਂਜੀ ਉਹ ਆਪ ਹੀ ਸੁਣ ਸੁਣ ਕੇ ਕੈਸਤਾ ਫੇਰ ਰੱਖ ਲਈ ਦੀਆਂ ਕੰਬਲ 'ਚ ਵਲੇਟ ਕੇ ਹਾਂਜੀ ਉਹਦੇ ਵਿੱਚੋਂ ਕੋ ਸੁਣਾ ਦਿਓ ਅਸਲ 'ਚ ਭਾਜੀ ਗੱਲ ਐਵੇਂ ਆ ਕਿ ਮੈਂ ਪਿਛਲੇ ਦਰਦ ਮੈਂ ਤੁਹਾਨੂੰ ਸੁਣਾਉਣਾ ਨਹੀਂ ਚਾਹੁੰਦਾ ਉਗਲੇ ਸੁਣਾ ਦੇ ਜਿਲੇ ਰਹਿ ਗਈ ਨਮਲੇਸ਼ ਮਾ ਜੀ ਚਲੋ ਤੁਸੀਂ ਨਾ ਜੋਰ ਲਾ ਲੇ ਤੇ ਮੈਂ ਤੁਹਾਨੂੰ ਸੁਣਾ ਹੀ ਦਿੰਦਾ ਵਾ ਜਾਂਦੀ ਜਾਂਦੀ ਵਹੜੀ ਆਹ ਤੇ ਪਾਜੀ ਕਿ ਤੂੰ ਹੀ ਕੰਨ ਦੇ ਚ ਕੋਈ ਟੁੱਟੀ ਲਈ ਆ ਮੈਂ ਕੱਖ ਨਹੀਂ ਲੈ ਤੂੰ ਮੈਨੂੰ ਛੱਡ ਦੇਣਾ ਲੱਗਦਾ ਮੈਂ ਇੱਧਰ ਹੋ ਜਾਣਾ ਉਹ ਨਹੀਂ ਨਹੀਂ ਪਾਜੀ ਤੁਹਾਨੂੰ ਫਿਰ ਪਾਜੀ ਆਵਾਜ਼ ਹੀ ਕਿਵੇਂ ਸੁਣਨੀ ਆ ਚਲੋ ਮੈਂ ਹਰ ਤੁਹਾਨੂੰ ਗਾਣੇ ਸੁਣਾ ਦਿੰਦਾ ਆ ਫੇਲੀ ਪਹਿਲੀ ਵਾਰੀ ਤੁੱਖ ਦੂਰ ਹੁੰਦਾ ਏ ਆਈ ਹੱਥ ਨਾਲ ਲਾਓ ਹੱਥ ਉਹ ਸੋਰੀ ਸੋਰੀ ਦਾੜੀ ਡਟ ਜਾਂਦੀ ਆ ਬਾਜੀ ਤੂੰ ਕਿਤੇ ਮੈਡ ਸੰਦੂ ਤੇ ਭਰਾਤ ਨਹੀਂ ਉਹ ਨਹੀਂ ਨਹੀਂ ਤੂੰ ਬਾਰ ਬਾਰ ਹਟਾਉਂਦੇ ਨਾ ਮੈਨੂੰ ਉਹ ਨਹੀਂ ਨਹੀਂ ਬਾਜੀ ਅਸਲ ਮੈਡ ਸੰਦੂ ਜਾਣਦੇ ਤੁਸੀਂ ਹਾਂਜੀ ਹਾਂਜੀ ਬਾਜੀ ਆਪਣਾ ਛੋਟਾ ਭਰਾ ਵਾ ਉਹ ਜਿੱਥੇ ਕਹਿੰਦਾ ਨਹੀਂ ਆ ਤਾਂ ਹੀ ਮੈਂ ਪਛਾਣ ਲਿਆ ਤੇਰੀ ਆਤਮਾ ਤੁਸੀਂ ਵੀ ਪੀਓ ਚਾਹ ਉਸੀ ਹੀ ਤੀਓ ਚ ਤੇਰੇ ਆਤਾ ਤਾਂ ਪਛਾਨ ਲਿਆ ਮੈਂ ਉਹ ਪਾਜੀ ਪੱਕਾ ਸੁਗਿਰਦਾ ਆ ਉਹ ਨਹੀਂ ਨਹੀਂ ਪਾਜੀ ਤੁਸੀਂ ਜ਼ਿਆਦਾ ਕਹਿ ਰਹੇ ਹਾਂ ਇੱਕ ਪਿੱਛੇ ਦੀ ਉਹਦੀ ਇੰਟਰਵਿਊ ਦੇਖੀ ਉਹ ਛੱਡੂ ਉਪਰ ਹਮੇ ਚੱਲੀ ਆ ਹਾਂ ਹਾਂ ਉਹੀ ਸੀਨ ਮੈਂ ਤੁਹਾਨੂੰ ਦੱਸੂਗਾ ਅੱਗੇ ਇਹ ਗਾਣੇ ਦੇ ਵਿੱਚ ਹੀ ਤੇ ਮੈਨੂੰ ਕਹਿੰਦਾ ਮੈਂ ਤਾਂ ਹੁਬਰਾ ਮੋਗੇ ਭੱਲੇ ਜਾਣਾ ਹੈ ਮੈਂ ਕਿਥੇ ਉੱਥੇ ਮਾਸੀ ਸੀ ਮੇਰੀ ਓਹ ਵਾਹ ਇਹ ਗਾਣਾ ਅੰਬਰਸਾੜੇ ਕੋ ਦੋ ਤੋਂ ਵੀ ਆਇਆ ਹੈ ਮੈਂ ਜਦੋਂ ਸਲੂਨ ਦਾ ਕੰਮ ਹੈ ਇਹ ਮੇਰਾ ਠੀਕ ਹੈ ਇਹ ਵੀ ਆਪ ਹੀ ਲਿਖਿਆ ਨਹੀਂ ਨਹੀਂ ਭਾਜੀ ਆਪਣੇ ਵੱਡੇ ਭਰਾ ਦਾ ਜੇ ਗਾਣਾ ਹਾਂਜੀ ਹਾਂਜੀ ਉਹ ਕਿੱਥੇ ਹੁੰਦਾ ਹੁਣ ਉਹ ਭਾਜੀ ਤੁਹਾਨੂੰ ਪਤਾ ਵਾ ਵੱਡੇ ਪੰਦੇ ਨੇ ਤੇ ਤੁਹਾਨੂੰ ਪਤਾ ਵੱਡੇ ਸਿੰਘਰਾਣਾ ਕਿੱ데 ਬੈਠ ਸਕਦੇ ਨੇ ਜੇ ਜਦੋਂ ਮੈਂ ਅਸਾਂ ਨੂੰ ਤੁਹਾਨੂੰ ਮਿਲਿਆ ਵੀ ਕਿ ਜਾ ਮਤਲਬ ਉਹ ਵੀ ਇਦਾਂ ਹੀ ਮਿਲਿਆ ਨਾ ਨਾ ਉਹ ਤੇ ਆਪ ਚੱਲ ਕੇ ਆਇਆ ਸੀ ਅਸਾਂ ਅਸਾਂ ਕਿਹਦੇ ਭਰਾ ਹੁਣਾਂ ਨੂੰ ਕਿੱ데 ਮਿਲ ਲਈਏ ਤੇ ਵੈਸੇ ਬੁਲਾਇਆ ਮੈਂ ਹੀ ਫੋਨ ਕਰਕੇ ਹਾਂ ਫੋਨ ਕਰਕੇ ਹਾਂਜੀ ਹੰਦਾ ਹੈਲੋ ਇਹ ਵੀ ਮੈਨੂੰ ਲੱਗਦਾ ਸੁਪਨੇ ਚ ਹੀ ਬੁਲਾਇਆ ਉਹ ਨਹੀਂ ਨਹੀਂ ਭਾਜੀ ਜਾਂਦਾ ਜਾਂਦਾ ਮੈਂ ਜਾਣ ਨਹੀਂ ਕਿਤੇ ਹੂੰ ਤੇ ਵੀਡੀਓ ਬਣਾਦੇ ਹੀ ਅੱਛਾ ਇਹ ਮੈਂ ਖੋਟਾ ਢਾਪ ਲਾਵੇਂ ਇਹ ਤੇ ਮੈਂ ਮਹਿਰ ਸੰਧੂ ਅਛਾ ਲਖ ਲੋੜ ਹੈ ਮੋਰਸਾਲਾ ਹਾਂ ਗਿਆ ਮਹਿਰ ਹਾਂ ਮੈਂ ਹਾਂਜੀ ਪਾਜੀ ਕੀ ਹਾਲ ਹੈ ਉਹ ਪਾਜੀ ਕਿਤੇ ਦੂਰ ਦੂਰ ਦੋ ਇਹ ਮੈਂ ਪਾਜੀ ਫੇਰ ਕੀ ਆ ਆਪਾਂ ਵੀ ਤੁਹਾਡੇ ਨੂੰ ਮੈਂ ਚਲੋ ਤੁਸੀਂ ਰੀਲਾ ਬਣਾਣੇ ਆਪਾਂ ਗਾਂਦੇ ਜੇ ਹਾਂ ਮੈਂ ਚਲੋ ਆਪਾਂ ਤੁਸੀਂ ਪਾਜੀ ਅਛਾ ਤੁਸੀਂ ਕਹਿ ਕੇ ਤੁਸੀਂ ਰੀਲਾ ਬਣਾਉਂਦੇ ਆਪਾਂ ਗੰਦ ਪੌਣੇ ਨਹੀਂ ਨਹੀਂ ਤੁਸੀਂ ਗਾਦੇ ਨਹੀਂ ਪਾਜੀ ਗੰਦ ਤੇ ਉਹ ਲੋਕ ਪੌਂਦੇ ਮੈਂ ਤਾਂ ਆਪਾਂ ਗਾਣੇ ਜੀ जी में जी में गौंदे, गौंदे अच्छा गांदे जमे जमे सोरे अच्छा गांदे गांदे अच्छा हां जी ठीक ते केहंदा ओ केहंदा दूर हो दूर हो मैं पाजी फिर की हां ਤੁਹਾਡੇ ਕੋ ਪਾਏ ਆ ਉਹ ਕਹਿੰਦਾ ਤੁਸੀਂ ਕਿਤੇ ਟੁਣਾ ਨਹੀਂ ਆਂ ਜਿਹੜੇ ਗਾਂਦੇ ਦੇ हां मैं हां जी ਈ ਈ ਤਾਂ ਪਤਾ ਲੱਗਦਾ ਹਾਂ ਕਿਹਨਾਂ ਆ ਟੁਣਾ ਹੀ ਆ ਠੀਕ ਹੈ ਤੇ ਕਹਿੰਦਾ ਪਾਜੀ ਤੁਹਾਡੀ ਸ਼ਾਪ ਕਿੱਥੇ ਹੈ ਕਿ ਤੁਹਾਡਾ ਗਾਣਾ ਤੁਸੀਂ ਕੱਲ ਉਹ ਪਾਜੀ ਉਹ ਜਿਹੜੇ ਮੇਰੇ ਸ਼ਾਇਦ ਉਹ ਵੀ ਮੇਰੇ ਸੁਪਨੇ ਚ ਆ ਗਿਆ ਤੂੰ ਆ ਤੈਨੂੰ ਤੇਰੀ ਇੰਟਰਵਿਊ ਲੈਣਾ ਆ ਗਿਆ ਉਹ ਗਾੜਾ ਭਲਾ ਗਾ ਕੀ ਕਾਉਣ ਰਿਹਾ ਤੂੰ ਹੂੰ ਕਹਿੰਦਾ ਕਣਕ ਵਿੱਚ ਗਿਆ ਮੈਂ ਦਵਾਈ ਪਾਉਣ ਸੀ ਅੱਛਾ ਅੱਛਾ ਉਹ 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 ਪਾਜੀ ਆਪਣੇ ਭਰਾ ਨੇ ਲੈ ਕੇ ਦਿੱਤਾ ਵਾ ਉਹ ਭਰਾ ਮੇਰੇ ਸੁਪਨੇ ਚ ਆਇਆ ਤੇਰੇ ਭਰਾ ਨੇ ਕਿੱਦਾਂ ਲੈਤਾ ਵੱਡੇ ਭਰਾ ਤੁਸੀਂ ਤੇ ਸਾਡੇ ਲੈ ਦੱਸ ਮੈਂ ਕਿੱਥੋਂ ਭਰਾ ਮੈਂ ਥੋੜੀ ਲਿਗਿਆ ਉਹ ਤੇ ਤੂੰ ਖੁਦ ਤੇਰੇ ਸੁਪਨੇ ਸੁਪਨੇ ਦੀ ਗੱਲ ਦੱਸਣਾ ਕਹਿੰਦਾ ਕਣਕ ਵਿੱਚ ਗਿਆ ਮੈਂ ਦਵਾਈ ਪਾਉਣ ਸੀ ਹਾਂਜੀ ਆਂਦਾ ਉੱਥੇ ਮੋਚ ਆ ਗਈ ਮੋਜ ਨਹੀਂ ਭਾਜੀ ਤੁਹਾਨੂੰ ਭੁਲੇਖਾ ਲੱਗਾ ਜੀ ਹਾਂ ਮੈਂ ਪਹਿਲੀ ਤੌਲੇ ਡੇਗ ਬੰਨੇ ਤੋਂ ਉਹ ਨਹੀਂ ਨਹੀਂ ਭਾਜੀ ਬੰਨੇ ਤੇ ਇੱਕ ਚੀਜ਼ ਹੀ ਉਹ ਫਿਸ ਗਈ ਸੀ ਤੇਰਾ ਫਲਾ ਹਾਂ 10 ਨਹੀਂ ਸਕਦੇ ਤੇ ਭਾਜੀ ਤੁਹਾਨੂੰ ਪਤਾ ਦੱਸ ਨਹੀਂ ਸਕਦੇ ਅੱਛਾ ਅੱਛਾ ਠੀਕ ਉਹ ਫਿਰ ਤੁਹਾਨੂੰ ਪਤਾ ਜੀ ਤੁਸੀਂ ਕੋ ਜੇ ਖੋਗੇ ਤੁਹਾਨੂੰ ਪਤਾ ਜੀਕ ਵਾਲਾ ਜਾਣਾ ਪੰਪ ਪਾਇਆ ਸੀ ਸਪਰੇਅ ਵਾਲਾ ਤੇ ਮੈਂ ਜਾਣਾ ਸੀ ਅੱਛਾ ਜੀ ਤੇ ਮੈਂ ਬਿੱਤਰਾਂ ਨੇ ਪਾਦੀ ਅੱਜ ਕਾਨਕ ਵਿੱਚ ਦਵਾਈ ਐ ਦਵਾਈ ਦਾ ਨਾਂ ਹੀ ਲਿਆ ਥੱਲੇ ਦਵਾਈ ਲੱਗ ਗਈ ਤੇ ਫਿਰ ਮੈਂ ਹਾਰ ਤੇ ਮੈਂ ਛੱਡ ਪਰਾਂ ਚੱਪਲ ਸੋੜਤੀ ਨਵੀਨ ਨੇ ਥੀ ਆਈ ਭਲੇ ਕਿੰਨੇ ਦੀ 80 ਰੁਪਈਆ ਦੀ ਹਾਂ ਜੀ ਚਲੋ ਭਾਜੀ ਇਹਦੀ ਗੱਲ ਤਾਂ ਵਿਸਾਹੀ ਹੈ ਤੁਸੀਂ 80 ਦੀ ਚੱਪਲ ਸੋੜਤੀ ਹਾਂ ਜੀ ਨਹੀਂ ਨਹੀਂ ਭਾਜੀ ਉਹ 150 ਵਾਲੀ ਸੀ ਅੱਛਾ ਚਲੋ ਮੰਨ ਲਿਆ ਤੁਸੀਂ 150 ਦੀ ਚੱਪਲ ਸੋੜਤੀ ਅੱਜ ਤੋਂ ਤੁਸੀਂ ਪੈਰ ਤੱਕ ਗਿਆ ਅਸਲ ਤੇ ਭਾਜੀ ਉਹ ਜਿੰਨੇ ਪੀਜ਼ਾ ਖਾਦਾ ਹੋਗਾ ਹਾਂ ਜੀ ਉਹ ਕਿਤੇ ਲੱਭੇ ਨਾ ਹਾਂ ਠੀਕ ਦੇ ਹੋਰ ਕੋਈ ਗਾਣਾ ਆਪਣਾ ਕੋਈ ਵਧੀਆ ਜਾਂ ਜਿਹੜਾ ਤੇਰੇ ਦਿਲ ਚ ਕੋਈ ਵਧੀਆ ਆ ਜਾ ਕੇ ਜਿਹੜੇ ਤਰੀਕ ਮਾਰਕੀਟ ਚ ਆਉਣ ਵਾਲਾ ਇਹ ਤਾਂ ਭਾਰੋ ਆਇਆ ਨਹੀਂ ਚਲੋ ਅਸੀਂ ਸੁਣੀਏ ਭਲਾ ਕੀ ਪਤਾ ਅਸੀਂ ਮਾਰਕੀਟ ਤੱਕ ਪਹੁੰਚਾ ਦਈਏ ਤੁਹਾਡਾ ਗਾਣਾ ਕੋਈ ਸੁਣਾਓ ਕੋਈ ਚਾਰ ਲਾਈਨਾਂ ਜ਼ਰੂਰ ਜ਼ਰੂਰ ਆਹ ਹੇਂ ਦੇ ਲਾ ਪੂਜੀਆ ਕੜੇ ਮੈਂ ਗਾਣਾ ਲਗਾ ਕੋ ਭਾਈ ਸੁਣਾ ਲੈ ਗਾਣਾ ਆ ਗਿਆ ਸਮਝ ਲੋ ਨਿਆਣਾ ਨਿਆਣਾ ਤੇ ਬਖਸ਼ ਦੇ ਭਰਾਵਾ ਉਹ ਭਾਈ ਪੂਜੀਆ ਨਾਲ ਉਹਨੇ ਤੇ ਘਰੇ ਆਪ ਲੜ ਕੇ ਘਰੇ ਦਾਰ ਪੀ ਲੈ ਕੇ ਫੇਰ ਲੈ ਜਾਂਦਾ ਸੁਣਾਣਾ ਹੂੰ ਨਾ ਕਈ ਕਈ ਵਾਰ ਪੂਜੀ ਦੀ ਜਦ ਆਉਂਦੀ ਏ ਉੱਥੋਂ ਚੱਲ ਕੇ ਪੂਜੀਆ ਆ ਪਿਆ ਪੀਉਂਦਾ ਏ ਦੇਦੇ ਆਰੇ ਉਹ ਜਾ ਭਰਾ ਇਹਨੇ ਤੇਰਾ ਮੁਕਾ ਦੇਣਾ ਯਾ ਬੱਚਾ ਸਪਨਾਵਾ ਐਸਾ ਤੇੜਾ ਨਹੀਂ ਨਹੀਂ ਹਾਂ ਭਰਾ ਦਾ ਭਰਾ ਦਾ ਤੇ ਇਹਦਾ ਲੜੀ ਗਾਣੀ ਲਿਖਦਾ ਤੇਰਾ ਇਹਦਾ ਲੜੀ ਗਾ ਉਹ ਨਹੀਂ ਨਹੀਂ ਭਰਾਵਾ ਤੀਂ ਕਿੱਥੇ ਆਖਣ ਹੈ ਉਹ ਤੇ ਲਿਬਰ ਕਰਦਾ ਜੀ ਕਿਸਾਨੇ ਕਿਹੜੇ ਲੇਦਾ ਕਹਿੰਦਾ ਨਾ ਗਾਣੇ ਕਿਉਂ ਗਾਣੇ ਇਸ ਦੇ ਵੀਰ ਪੈਨ ਦੇ ਨਾਲ ਲਿਖੀ ਦੇ ਕਈ ਚਿਰਾਂ ਦੀ ਪਾਜੀ ਗੱਲ ਆ ਮੈਂ ਨਾ ਪਾਜੀ ਪ੍ਰੋਗਰਾਮ ਲਾ ਕੇ ਨਾ ਆਉਣ ਡਿਆ ਹੂੰ ਤੇ ਮੈਂ ਦੋ ਤਿੰਨ ਪੈਗ ਲਾਇਆ ਹਾਂ ਤੇ ਮੈਂ ਕਿਹਾ ਯਾਰ ਇੱਕ ਮੱਛੀ ਲਿਆ ਦੇ ਪੈ ਫਰਾਈ ਕਰਕੇ ਹੂੰ ਕੀ ਆਪ ਇਹ ਗੱਲ ਮੱਛੀ ਮੱਛੀ ਕਿਦਾਂ ਦੀ ਜਿਹੜਾ ਇੰਨਾ ਸਾਰ ਗਿਆ ਮੱਛੀ ਵੇਖ ਕੇ ਉਹ ਪਾਜੀ ਅਸਲ ਚ ਗੱਲ ਨਹੀਂ ਕੁਝ ਇਦਾਂ ਦੀ ਮੱਛੀ ਜੋ ਦਿਲਾਂ ਦੀ ਨਾ ਹੂੰ ਪਹਿਲੇ ਛੱਟੇ ਸਰਾਫ ਤੇ ਗਈ ਮਸੀ ਹਾਂ ਜੀ ਅੱਛਾ ਤੇ ਮੈਂ ਪਾਣੀ ਦੇ ਪਲੇ ਕਿ ਡੇ ਗਿਆ ਹਾਂ ਪਾਣੀ ਦੇ ਪਲੇ ਉਹਨਾਂ ਲੱਗਾ ਪਾਣੀ ਹਾਂ ਉਹਨੂੰ ਕਿਤੇ ਨਛਾਖ ਤੇ ਜ਼ਿਆਦਾ ਹੋ ਗਿਆ ਮਸੀ ਹਾਂ ਜੀ ਅੱਛਾ ਉਹ ਕਿਤੇ ਮੈਂ ਖਾਲੀ ਹੂੰ ਮੁਰਕੇ ਮੈਂ ਜਾਵਾਂ ਜਿੱਧਰੋਂ ਜਾਵਾਂ ਕੱਲ੍ਹ ਕਾ ਹੀ ਮੇਦਾ ਜਾਵਾਂ ਕਦੀ ਪੁਰਖੇ ਕਿ ਕਦੀ ਇੱਕ ਮਾਤ ਜੇ ਉਹ ਪਰਾਵਾ ਸੱਜਣ ਹੀ ਆਪਣੇ ਸਾਜੀ ਹੀ ਇੱਕ ਢੋਲਕੀ ਵਾਲਾ ਤੇ ਇੱਕ ਤਬਲੇ ਵਾਲਾ ਤੁਸੀਂ ਤੇ ਬਾਕੀ ਚੱਲ ਗਏ ਸੀ ਉਹ ਚੁੱਕ ਕੇ ਲੈ ਆਉਣ ਮੈਨੂੰ ਸਰਕਤੇ ਪਾਤਾ ਮੈਂ ਉੱਠ ਕੇ ਫਿਰ ਵਿਚ ਵਰਦਾ ਹਾਂ ਹਾਂ ਤੇ ਫਿਰ ਮੈਂ ਜਦਾਂ ਮਛਲੀ ਤਿਆਰ ਦਿਆਂ ਤੇ ਮੈਂ ਇਦਾਂ ਤਿਆਰਦਾ ਹਾਂ ਹਾਂ ਓਏ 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 ਕੀ ਹੋਇਆ ਭਾਜੀ ਤੈਨੂੰ ਮੈਡ ਸੰਦੂ ਦੀ ਫੀਲਿੰਗ ਆਉਂਦੀ ਹੈ ਨਹੀਂ ਨਹੀਂ ਭਾਜੀ ਮੈਂ ਤੁਹਾਨੂੰ ਤਿਆਰ ਕੇ ਦੱਸਣਿਆ ਤਿਆਰ ਕੇ ਦੱਸਣਿਆ ਓਹ ਹਾਂ ਤੇਰੇ ਭਾਜੀ ਕੁਝ ਨਹੀਂ ਤੇ ਫਿਰ ਮੈਂ ਪੁੱਛਿਆ ਆਇਆ ਬੜਾ ਕੰਮ ਹੈ ਫਿਰ ਆਇਆ ਮੈਂ ਘਰ ਤੇ ਭਰਾਵਾ ਮੈਨੂੰ ਸੋਚਾਂ ਮੈਂ ਯਾਰ ਮੇਰਾ ਗਿੱਟਾ ਕਿਦਾਂ ਪੀਰੂ ਡਿਆ ਵਾ ਅਚਾ ਜਦੋਂ ਆਇਆ ਨਾ ਮੇਰੇ ਤਬਲੇ ਵਾਲਾ ਕਹਿੰਦਾ ਭਾਜੀ ਹਾਂਜੀ ਤੁਸੋਂ ਠੀਕ ਨੇ ਕਹਿੰਦਾ ਰਾਤੀ ਤੇ ਤੁਸੀਂ ਪੂਰੀ ਮੱਛੀ ਬਣੇ ਸੀ ਹਾਂ ਹਾਂ ਰਾਤੀ ਅਚਾ ਅੱਗੇ ਤੇ ਭਰਾ ਮੈਨੂੰ ਲੱਭਦਾ ਕੁਝ ਨਹੀਂ ਸੀ ਹੂੰ ਨੀਵੀਂ ਜੀ ਪਿਆਲੀ ਸੀ ਮੈਂ ਉੱਡ ਕੇ ਸਾਲ ਮਾਰਾਂ ਉਹ ਭਰਾ ਬਾਹਰ ਫੜ ਕੇ ਥੱਲੇ ਮਾਰਦਣ ਹਾਂ ਐਕਟਿਵ ਹੀ ਹੋ ਐਕਟਿਵ ਯਾਰ ਇਹ ਜਿਵੇਂ ਕਹਿੰਦੇ ਨਹੀਂ ਆ ਪਿੱਛੇ ਕਹਿੰਦੇ ਚੜੀ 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 ਸਕੂਟਰੀ ਤੇ ਚੜ ਗਈ ਚੜ ਗਈ ਹਾਂ ਚੜੀ ਤੇ ਚੜ ਗਈ ਹਾਂ ਸਕੂਟਰੀ ਤੇ ਦੋ ਮਿੰਟ ਮੈਨੂੰ ਪਹਿਲਾਂ ਹੌਸਨਾ ਆਵੇ ਵੀਰੇ ਹਾਂ ਫੇਰ ਕੀ ਕੀਤਾ ਮੈਂ ਕਿ ਮੈਨੂੰ ਲੱਗਦਾ ਫਿਰ ਉੱਠਣਾ ਹੀ ਪਾਵਾ ਮੈਨੂੰ ਨਹੀਂ ਲੱਭਾ ਸਿੱਧਾ ਜਾਵਾਂਗੇ ਜੀ ਉਧਰ ਨੂੰ ਕਦੀ ਉਧਰ ਨੂੰ ਮੱਛੀ ਜਿੱਦ ਤੂੰ ਹੀ ਆਵਾ ਮੱਛੀ ਹਾਂ ਹਾਂ ਉਹਰੇ ਭਰਾ ਪੂਰੇ ਦਿਨ ਹੋਏ ਤੇ ਮੈਂ ਨਾ ਹੁਣੇ ਜਾਗੂ ਲਾ ਕੇ ਜਦੋਂ ਪਾ ਜੀ ਮੇਰਾ ਮੋਢਾ ਹੀ ਲਿਆ ਸੀ ਹਾਂ ਹਾਂ ਉਦੋਂ ਵੀ ਭਰਾਵਾ ਇੰਜਾਂ ਹੀ ਹੋਇਆ ਸੀ ਹੋਇਆ ਇਦਾਂ ਹੀ ਬਿਲਕੁਲ ਇਦਾਂ ਹੀ ਪ੍ਰੋਪਰ ਹਾਂ ਮੈਂ ਨਾ ਖਾਰਾ ਪਾਕ ਤੇ ਪੈਗ ਖਿੱਚਿਆ ਮੈਂ ਹੀ ਕੀ ਜੇ ਇਹ ਕਹਿੰਦੇ ਮੱਛੀ ਆ ਮੈਂ ਤਾਂ ਮੱਛੀ ਨਹੀਂ ਖਾਣੀ ਤਰਫ ਦੀ ਬੜੀ ਆ ਹਾਂ ਠੀਕ ਜੇ ਤੇ ਕਹਿੰਦੇ ਚਲੋ ਕੋਈ ਗੱਲ ਨਹੀਂ ਤੁਸੀਂ ਆਪਣੇ ਭਰਾ ਜੀ ਚਲੋ ਇੱਕ ਅੱਧੀ ਦੇਖੋ ਤੇ ਇੱਕ ਖਾਧੀ ਆਉਂਦੇ ਆਉਂਦੇ ਮੈਂ ਫੇਰ ਮੱਛੀ ਬਣ ਗਿਆ ਅਈਓ ਮਾੜੀ ਗੱਲ ਹਾਂ ਮਾਰੀ ਭਰਾਵਾ ਤੁਹਾਨੂੰ ਕੀ ਦੱਸਾਂ ਮੇਰੇ ਲੱਖ ਦੇ ਪਿੱਛੇ ਕੰਡੇ ਆ ਗਏ ਸੀ ਹਾਂ ਮਸੀਦੇ ਹਾਂ ਇੱਕ ਦਿਤੇ ਉਂ ਕੱਟ ਵੱਜ ਗਿਆ ਧੋਪਣਾ ਵਾਕ ਵੀ ਹੈ ਬੁੱਤਾਂ ਤੁਸੀਂ ਮਸੀ ਮਸੀ ਜਿੱਦੋਂ ਜੋਗ ਨਾ ਰਹਿਣਾ ਗਨਮ ਮੱਛੀ ਦੀ ਬਣਾ ਹੱਦਾ ਪਰ ਚਲੋ ਛੱਡੋ ਪਰਾਂ ਇੱਕ ਮਿੰਟ ਇੱਕ ਮਿੰਟ ਫੋਨ ਆਉਂਦੇ ਹਾਂ ਜੀ ਸੁਣੋ ਸੁਣੋ ਗੱਲ ਸੁਣੋ ਹਾਂ ਜੀ ਕਰੋ ਗੱਲ ਤੁਸੀਂ ਕੋਈ ਨਹੀਂ ਗੱਲ ਪਾਜੀ ਮੈਂ ਇੱਕ ਮਿੰਟ ਹਾਂਜੀ ਸਰ ਦੂਜੇ ਦੂਜੇ ਇੰਟਰਵਿਊ ਵਾਲਾ ਨਾ ਪੋਣਾ ਹਾਂਜੀ ਕੋਈ ਹੋਰ ਵੀ ਬੰਦੇ ਦੀ ਕਰਨੀ ਕੋਈ ਗੱਲ ਨਹੀਂ ਹੈਲੋ ਆ ਗਿਆ ਆ ਗਿਆ ਮੈਨੂੰ ਲੱਗਦਾ ਮੇਰੇ ਘਰੋਂ ਆ ਗਿਆ ਅੱਛਾ ਲੈ ਹਨਾ ਭੂਤ ਨਹੀਂ ਭਲਾਤੀ ਚਲੋ ਭੂਤ ਨਹੀਂ ਹਾਂਜੀ ਤੇ ਗੱਲ ਵੀਰੇ ਇਦਾਂ ਤੇ ਮੈਂ ਕਹਿੰਦਾ ਦਾਰੂ ਪੀ ਕੇ ਮੱਛੀ ਨਾ ਖਾਇਆ ਕਰੋ ਮੈਂ ਚਲੋ ਮੱਸੀਆਂ ਮੱਸੀ ਨਹੀਂ ਗੱਲਾਂ ਛੱਡ ਲੈ ਨੂੰ ਪਾਜੀ ਮੈਂ ਕੋਈ ਗਾਣਾ ਸੁਣੋ ਗਾਣਾ ਸੁਣੋ ਜਰਾ ਹੋ ਚੱਲ ਮਾਰਦੀ ਤੇ ਬਾਹਾਂ ਚ ਪੈ ਗਈ ਖੱਲੀ ਆਹੋ ਓ ਚੱਲ ਮਾਰਦੀ ਤੇ ਬਾਹਾਂ ਚ ਪੈ ਗਈ ਟੱਲੀ ਓਹ ਸੋਰੀ ਸੋਰੀ ਪਾਜੀ ਤੁਹਾਨੂੰ ਪਤਾ 24 ਘੰਟੇ ਮੈਂ ਟੱਲੀ ਰਹਿੰਦਾ ਨਾ ਓ ਤਾਂ ਕਰਕੇ ਟੱਲੀ ਆ ਚਲੋ ਅੱਗੇ ਹੋ ਚੱਲ ਮਾਰਦੀ ਤੇ ਬਾਹਾਂ ਚ ਪੈ ਗਈ ਖੱਲੀ ਕਹਿੰਦੀ ਮੈਂ ਚੱਲੀ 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 ਤਲਾਕ ਦੇਣੇ ਚੱਲੀ ਤਲਾਕ ਦੇਣੇ ਟੱਲੀ ਤਲਾਕ ਦੇਣ ਚੱਲੀ ਇਹ ਗਾਣੇ ਤੇ ਤੁਹਾਡੇ ਵੈ ਚੱਲਣ ਜੋਗ ਨਹੀਂ ਆਵੇ ਤਾਂ ਤੁਹਾਡੇ ਪੇਟੀ ਚ ਲੱਗੇ ਰਹਿ ਗਏ ਇਹਦਾ ਮਤਲਬ ਫਿਰ ਭਾਜੀ ਹੁਣ ਇਹਦਾ ਮਤਲਬ ਵੀ ਭਾਈ ਅਸੀਂ ਤੁਹਾਡੇ ਕੋਲ ਇਜਾਜ਼ਤ ਲੈਣੇ ਆ ਹਾਂਜੀ ਤੇ ਚੱਲਦੇ ਆ ਬਾਕੀ ਚਾਹ ਪਾਣੀ ਤੋਂ ਬਗੈਰ ਕੋਈ ਸੇਵਾ ਤੇ ਤੁਸੀਂ ਪੁੱਛ ਹੀ ਲਈਏ ਸਾਥੋਂ ਬੜਾ ਚੰਗਾ ਜੀ ਤੇ ਚੰਗਾ ਫਿਰ ਭਾਜੀ ਤੁਸੀਂ ਮੱਛੀਆਂ ਆਣੇ ਨੇ ਉਹ ਨਹੀਂ ਭਾਜੀ ਉਹ ਭਾਜੀ ਮੱਛੀ ਜ਼ਿੰਦਗੀ ਦੇ ਵਿੱਚ ਨਹੀਂ ਆਉਂਦੀ ਮੈਂ ਬੈਠਣਾ ਭਰਾ ਓਕੇ ਚੰਗਾ ਭਾਜੀ ਓਕੇ ਸਸਰੀਕਾਲ ਜੀ ਬਹੁਤ ਵਧੀਆ ਲੱਗਾ ਭਾਜੀ ਨਾਲ ਗੱਲਾਂ ਸੁਣ ਕੇ ਪਰ ਬੋਰ ਹੋ ਗਏ ਬੋਰ ਭਾਜੀ ਸਾਡੇ ਅੱਗੇ ਤੋਂ ਪਰ ਸਾਡੇ ਨਾਲ ਤੋਂ ਤੇਰੀਆਂ ਗੱਲਾਂ ਤੋਂ ਅੱਗੇ ਤੋਂ ਨਹੀਂ ਹੁੰਦੇ ਤੇਰੀ ਖੂਲ ਲੈਣਾ ਆਪਾਂ ਇਹ ਤੋਂ ਵੀ ਭਾਜੀ ਪਹਿਲਾਂ ਅਨਮੋਲ ਨਹੀਂ ਜਿੱਤਨੇ ਭਾਜੀ ਬੱਸ ਕਰੋ ਸੱਸਰੀ ਕਾ